ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਅੱਜ ਬਣਾਉਣੀ ਭੂਕਨੇ ਤੇ ਮੈਂ ਟੈਸਟ ਕੀਤਾ ਇਹਨੂੰ, ਦੋ ਕੁ ਸੁੱਟੇ ਵਿੱਚ ਇਹਦੇ ਵੀ ਤੇਲ ਗਰਮ ਵੀ ਹੋ ਗਿਆ ਤੇ ਨਾਲ ਰੱਖੀ ਆ ਚਾਹ। ਤੇ ਦੁਪਹਿਰ ਦਾ ਹੋ ਗਿਆ ਟਾਈਮ 1:30 ਵਜੇ ਦਾ ਤੇ ਚਾਹ ਦੇ ਨਾਲ ਖਾਵਾਂਗੇ। ਤੇ ਤੁਹਾਨੂੰ ਪਤਾ ਵੀ ਕੁਛ ਨਾ ਕੁਛ ਚਾਹ ਨਾਲ ਖਾਣਾ ਚਾਹੀਦਾ ਤੇ ਵਧੀਆ ਲੱਗਦਾ ਨਾ। ਚਾਹ ਵੈਸੇ ਕੱਲੀ ਨਹੀਂ ਵਧੀਆ ਲੱਗਦੀ ਹੈਗੀ। ਤੇ ਤੇਲ ਹੋ ਗਿਆ ਗਰਮ। ਤੇ ਜਿਹੜੇ ਦੋ ਤਿੰਨ ਪਾ ਕੇ ਜਾਣੀ ਚੈੱਕ ਕਰਨੇ ਚਾਹੀਦੇ ਆ। ਤੇ ਜੋ ਵੀ ਬਣਾਉਣੇ ਹੁੰਦੇ, ਭੂਕਨੇ ਹੋ ਗਏ, ਤਲੇ, ਕੁਛ ਵੀ ਹੋ ਗਿਆ ਨਾ, ਫਿਰ ਪਤਾ ਲੱਗਦਾ ਤੇਲ ਗਰਮ ਹੋ ਗਿਆ। ਜੇ ਸਾਰੇ ਇੱਕ ਵਾਰੀ ਪਾ ਦੋ ਤਾਂ ਫਿਰ ਉਹ ਸਹੀ ਨਹੀਂ ਹੁੰਦੇ ਹੈਗੇ। ਤੇ ਮੇਰੀ ਚਾਹ ਵੀ ਲੌਂਗ ਇਲਾਇਚੀਆਂ ਵਾਲੀ ਬਣੀ ਜਾਂਦੀ ਆ, ਬੜੀ ਸੋਹਣੀ ਸਮੈਲ ਆਉਣ ਡਈ ਆ। ਤੇ ਇੱਕਦਮ ਓਕੇ ਆ ਚਾਹ ਵੀ। ਤੇ ਬਸ ਇੱਧਰੋਂ ਆਹ ਦੇਖੋ ਲਿਫਾਫਾ ਭਰਿਆ ਪਿਆ ਤੇ ਤੇਲ ਹੋ ਗਿਆ ਗਰਮ। ਤੇ ਹੁਣ ਮਿੰਟੋ ਮਿੰਟ ਹੀ ਬਣ ਕੇ ਬਾਹਰ ਆਣੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।